ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਅਫੀਸ਼ੀਅਲ ਮੰਗਟ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਹੀ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, ਆਪਾਂ ਗੱਲ ਕਰਾਂਗੇ ਕਿ Moolmantar ਦਾ ਆਪਣੇ ਜੀਵਨ ਤੇ ਕੀ ਪ੍ਰਭਾਵ ਪੈਂਦਾ ਹੈ। ਜਦੋਂ ਆਪਾਂ ਨਿਰੰਤਰ Moolmantar ਦਾ ਜਾਪ ਕਰਦੇ ਹਾਂ ਤੇ ਆਪਣੀ ਲਾਈਫ ਤੇ ਕੀ ਪ੍ਰਭਾਵ ਪੈਂਦਾ ਜੀ Moolmantar ਦਾ, ਤੇ ਆਪਾਂ ਇਸ ਬਾਰੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਜੀ। Moolmantar ਜੀ ਆਪਣੇ ਜੀਵਨ ਦੇ ਵਿੱਚ ਬਹੁਤ ਹੀ ਜ਼ਿਆਦਾ ਅਹਿਮੀਅਤ ਰੱਖਦਾ ਹੈ। ਜਿਹੜੇ ਲੋਕ ਨਿਰੰਤਰ Moolmantar ਦਾ ਜਾਪ ਕਰਦੇ ਨੇ, Waheguru ਜੀ ਉਹਨਾਂ ਦੀਆਂ ਝੋਲੀਆਂ ਹਮੇਸ਼ਾ ਭਰਦੇ ਨੇ। ਤੇ Moolmantar ਦਾ ਜਿਹੜਾ ਜਾਪ ਹੈ ਜੀ, ਉਹ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਸਭ ਤੋਂ ਮੇਨ ਗੱਲ ਜੀ, ਜਿਹੜੇ ਮੇਰੇ ਭੈਣ ਭਰਾ ਜਿਹੜੇ ਜਿੱਦਾਂ ਜੌਬ ਕਰਦੇ ਨੇ ਹਨਾ, ਜਿਨ੍ਹਾਂ ਕੋਲ ਬਹੁਤ ਟਾਈਮ ਨਹੀਂ ਹੁੰਦਾ ਪਾਠ ਵਗੈਰਾ ਕਰਨ ਦਾ, ਜਿਨ੍ਹਾਂ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ ਕਿ ਉਹ ਪ੍ਰੋਪਰ ਬੈਠ ਕੇ Nitnem ਕਰ ਸਕਣ ਹਨਾ, ਪਾਠ ਕਰ ਸਕਣ, ਤੇ ਉਹ ਜੀ Moolmantar ਦਾ ਜਾਪ ਜ਼ਰੂਰ ਕਰ ਸਕਦੇ ਨੇ। Moolmantar ਦੇ ਨਾਲ ਜੀ ਕਹਿੰਦੇ ਉਹ ਵੀ ਚੀਜ਼ਾਂ ਆਪਾਂ ਨੂੰ ਮਿਲ ਜਾਂਦੀਆਂ ਜਿਹੜੀਆਂ ਆਪਾਂ ਕਦੀ ਆਪਣੇ ਸੁਪਨੇ 'ਚ ਵੀ ਸੋਚੀਆਂ ਨਹੀਂ ਹੁੰਦੀਆਂ ਕਿ ਆਪਾਂ ਨੂੰ ਉਹ ਮਿਲ ਸਕਦੀਆਂ ਨੇ। ਇੰਨੀ ਪਾਵਰ ਹੈ ਜੀ Moolmantar ਦੇ ਵਿੱਚ। ਤੇ ਜਿਹੜੇ ਮੇਰੇ ਭੈਣ ਭਰਾ ਡੇਲੀ ਲਾਈਫ ਦੇ ਵਿੱਚ Nitnem ਨਹੀਂ ਕਰ ਪਾਉਂਦੇ, ਜਿਹੜੇ ਜੌਬ ਕਰਦੇ ਨੇ, ਜਿਨ੍ਹਾਂ ਕੋਲ ਟਾਈਮ ਹੀ ਨਹੀਂ ਹੁੰਦਾ ਜੀ ਪਾਠ ਕਰਨ ਦਾ, ਹੁਣ ਜਿਹੜੀਆਂ ਹਾਊਸ ਵਾਈਫਸ ਨੇ, ਚਲੋ ਉਹ ਤਾਂ ਘਰੇ ਬੈਠ ਕੇ ਪਾਠ ਕਰ ਲੈਂਦੀਆਂ ਨੇ ਜੀ, ਪਰ ਜਿਹੜੇ ਮੇਰੇ ਖਾਸ ਕਰਕੇ ਮੇਰੇ ਬ੍ਰਦਰ ਨੇ ਤੇ ਮੇਰੀਆਂ ਉਹ ਸਿਸਟਰ ਜਿਹੜੀ ਜੌਬ ਵਗੈਰਾ ਕਰਦੇ ਨੇ ਹਨਾ, ਤੇ ਜਿਨ੍ਹਾਂ ਕੋਲ ਟਾਈਮ ਹੀ ਨਹੀਂ ਉਹਨਾਂ ਨੂੰ ਮਿਲ ਪਾਉਂਦਾ ਕਿ ਉਹ ਪਾਠ ਕਰ ਸਕਣ, ਤੇ ਉਹ Moolmantar ਦਾ ਜਾਪ ਕਰ ਸਕਦੇ ਆ ਜੀ। ਤੁਹਾਨੂੰ ਵੀ ਪਤਾ ਜੀ ਜਿਹੜਾ ਜਾਪ ਹੈ ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਜਾਪ ਹੈ ਜੀ। ਤੇ ਇਹਨੂੰ ਕਰਨ ਲਈ ਤੁਹਾਨੂੰ ਕੋਈ ਐ ਨਹੀਂ ਹੈਗਾ ਕਿ ਤੁਹਾਨੂੰ ਸਪੈਸ਼ਲ ਟਾਈਮ ਕੱਢਣਾ ਪਵੇ। ਜਿਹੜੇ ਲੋਕ ਜੀ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ Moolmantar ਦਾ ਜਾਪ ਕਰ ਸਕਦੇ ਨੇ, ਉਹਨਾਂ ਲਈ ਤਾਂ ਸਭ ਤੋਂ ਹੀ ਵਧੀਆ ਗੱਲ ਹੈ ਜੀ। ਜੇ ਤੁਸੀਂ ਸਵੇਰੇ ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਧੂਪ ਬੱਤੀ ਲਗਾ ਕੇ ਸਾਫ਼ ਜਗ੍ਹਾ ਤੇ ਸਵੱਛ ਚਾਦਰ ਵਿਛਾ ਕੇ ਉੱਤੇ ਬੈਠ ਕੇ ਜੀ ਤੁਸੀਂ ਧੂਪ ਬੱਤੀ ਲਗਾ ਕੇ Moolmantar ਦਾ ਜਦੋਂ ਆਪਾਂ ਜਲ ਰੱਖਣਾ ਕੋਲ ਪਾਠ ਕਰਨਾ, ਤੇ ਤੁਸੀਂ ਸਾਰੇ ਘਰ ਦੇ ਵਿੱਚ ਜਦੋਂ ਛਿੱਟਾ ਦੇਣਾ, ਤੁਸੀਂ ਜਲ ਛਕਣਾ ਆ, ਤੇ ਦੇਖਿਓ ਤਾਂ ਤੁਸੀਂ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਖੁਦ ਦੇਖਿਓ ਕਿ Moolmantar ਨੇ ਤੁਹਾਡੀ ਲਾਈਫ ਤੇ ਕਿੰਨਾ ਕੁ ਅਸਰ ਪਾਇਆ ਜੀ। ਤੇ ਬਾਕੀ ਜੀ ਜ਼ਰੂਰੀ ਨਹੀਂ ਹੈਗਾ ਕਿ ਜੇ ਤੁਹਾਡੇ ਕੋਲ ਟਾਈਮ ਹੀ ਨਹੀਂ ਹੈਗਾ ਬੈਠ ਕੇ ਪਾਠ ਕਰਨ ਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਜੌਬ ਵਗੈਰਾ ਕਰਦੇ ਨੇ ਹਨਾ, ਤੁਸੀਂ ਜੀ ਤੁਰਦੇ ਫਿਰਦੇ ਬੈਠਦੇ ਜਿੱਥੇ ਤੁਹਾਡੇ ਕੋਲ ਜਦੋਂ ਟਾਈਮ ਲੱਗਿਆ ਤੁਸੀਂ ਨਿਰੰਤਰ ਇਹਦਾ ਜਾਪ ਕਰ ਸਕਦੇ ਹੋ।
ਮੰਨ ਲਓ ਜੇ ਤੁਸੀਂ ਰਾਤ ਨੂੰ ਹੁਣ ਦੇਖੋ ਆਪਾਂ ਸੌਂਦੇ ਹਾਂ, ਕਈ ਵਾਰ ਆਪਾਂ ਨੂੰ ਨੀਂਦ ਨਹੀਂ ਆਉਂਦੀ ਹਨਾ, ਆਪਾਂ ਰਾਤ ਨੂੰ ਆਪਾਂ ਕਈ ਵਾਰੀ ਆਪਾਂ ਕੀ ਕਰਦੇ ਹਾਂ, ਫਿਰ ਬੈਠ ਕੇ ਆਪਾਂ ਮੋਬਾਈਲ ਦੇਖਣ ਬੈਠ ਜਾਂਦੇ ਹਾਂ ਪਏ ਪਏ ਹਨਾ। ਜੇ ਤੁਹਾਨੂੰ ਉਦੋਂ ਨੀਂਦ ਨਹੀਂ ਆਉਂਦੀ ਤੇ ਤੁਸੀਂ ਉਸ ਟਾਈਮ ਵੀ Moolmantar ਦਾ ਜਾਪ ਕਰ ਸਕਦੇ ਹੋ, ਚਾਹੇ ਤੁਸੀਂ ਪਏ ਪਏ ਕਰ ਲਓ ਜੀ। ਬਾਕੀ ਮੰਤਰ ਦੇ ਪਾਠ ਦਾ ਕੋਈ ਫਿਕਸ ਐਦਾਂ ਟਾਈਮ ਨਹੀਂ ਹੈਗਾ, ਤੁਸੀਂ ਜਦੋਂ ਤੁਹਾਨੂੰ ਦਿਨ ਦੇ ਵਿੱਚ ਟਾਈਮ ਲੱਗਦਾ ਤੁਸੀਂ ਉਦੋਂ Moolmantar ਦਾ ਜਾਪ ਕਰ ਸਕਦੇ ਹੋ। ਤੁਰਦੇ ਫਿਰਦੇ ਕੰਮ ਕਰਦੇ, ਜਿਹੜੀਆਂ ਮੇਰੀਆਂ ਭੈਣਾਂ ਘਰ ਦੇ ਕੰਮ ਕਰਦੀਆਂ, ਤੁਰਦੀਆਂ ਫਿਰਦੀਆਂ, ਤੁਸੀਂ ਕੰਮ ਕਰਦੀਆਂ ਵੀ Moolmantar ਦਾ ਤੁਸੀਂ ਜਾਪ ਕਰ ਸਕਦੇ ਹੋ। ਬਹੁਤ ਜ਼ਿਆਦਾ ਇਫੈਕਟ ਪੈਂਦਾ ਜੀ ਲਾਈਫ ਤੇ Moolmantar ਦਾ। ਤੇ ਮੈਂ YouTube ਤੇ ਬਾਣੀ ਨਾਲ ਰਿਲੇਟਡ ਨਾ ਵੀਡੀਓਜ਼ ਦੇਖਦੀ ਰਹਿੰਦੀ ਹਾਂ, ਤੇ ਅੱਜ ਮੈਂ ਇੱਕ ਇਹਦੀ ਮੇਰੇ ਅੱਗੇ ਵੀਡੀਓ ਆਈ, ਬਾਬਾ ਜੀ ਨੇ ਇੱਕ ਬਹੁਤ ਵਧੀਆ ਇੱਕ ਗੱਲ ਸੁਣਾਈ ਜਿਹੜੀ Moolmantar ਦੇ ਨਾਲ ਯਾਨੀ ਕਿਵੇਂ ਇੱਕ ਭੱਠੇ ਵਾਲੇ ਦੀ ਲਾਈਫ ਬਦਲ ਗਈ। ਤੇ ਮੈਂ ਉਹ ਜਦੋਂ ਵੀਡੀਓ ਸੁਣੀ ਨਾ, ਮੈਨੂੰ ਹੋਰ ਵੀ ਜ਼ਿਆਦਾ, ਜਦੋਂ ਮੈਂ ਇੱਦਾਂ ਦੀਆਂ ਵੀਡੀਓਜ਼ ਦੇਖਦੀ ਹਾਂ, ਇਨਸਪੀਰੇਸ਼ਨ ਮਿਲਦੀ ਆ ਆਪਾਂ ਨੂੰ, ਯਾਨੀ ਹੋਰ ਆਪਾਂ ਬਾਣੀ ਪੜ੍ਹੀਏ, ਆਪਾਂ Waheguru ਜੀ ਦੇ ਲੜ ਲੱਗੀਏ ਹਨਾ। ਤੇ ਉਹ ਜਦੋਂ ਬਾਬਾ ਜੀ ਕਥਾ ਸੁਣਾ ਰਹੇ ਸੀਗੇ ਤੇ ਮੈਨੂੰ ਬਹੁਤ ਵਧੀਆ ਲੱਗੀ, ਤੇ ਮੈਂ ਸੋਚਿਆ ਮੈਂ ਆਪਣੇ ਚੈਨਲ ਤੇ ਕਿਉਂ ਨਾ ਆਪਣੇ ਵਿਊਅਰਸ ਦੇ ਨਾਲ ਵੀ ਇਹ ਸ਼ੇਅਰ ਕਰਾਂ ਕਿ ਕਿਵੇਂ ਇੱਕ Moolmantar ਨੇ ਹਨਾ ਭੱਠੇ ਵਾਲੇ ਦੀ ਲਾਈਫ ਹੀ ਬਦਲਤੀ, ਕਿਵੇਂ ਉਹਦੇ ਰੋਗ ਮੁਕਤ ਕਰਤੇ। ਇੱਕ ਜੀ ਭੱਠੇ ਵਾਲਾ ਹੁੰਦਾ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਜ਼ਰੂਰ ਸੁਣਿਓ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਹੋਰ ਸਾਡੇ ਭੈਣ ਭਰਾ ਉਹ ਵੀ Moolmantar ਦੀ ਪਾਵਰ ਨੂੰ ਜਾਣ ਸਕਣ। ਬਹੁਤ ਸਾਰੀਆਂ ਜੀ ਸਟੋਰੀਜ਼ ਨੇ, ਬਹੁਤ ਸਾਰੀਆਂ ਹੱਡ ਬੀਤੀਆਂ ਲੋਕਾਂ ਦੀਆਂ ਨੇ ਹਨਾ, ਤੇ ਉਹਨਾਂ ਵਿੱਚੋਂ ਚਲੋ ਇੱਕ ਮੈਂ ਤੁਹਾਨੂੰ ਸੁਣਾਉਣੀ ਆ ਜਿਹੜੀ ਅੱਜ ਮੈਂ ਬਾਬਾ ਜੀ ਤੋਂ ਸੁਣੀ ਸੀ। ਇੱਕ ਭੱਠੇ ਵਾਲਾ ਹੁੰਦਾ ਜੀ, ਉਹ ਇੱਟਾਂ ਲੱਦਣ ਦਾ ਕੰਮ ਕਰਦਾ ਤੇ ਉਹ ਵਿਚਾਰਾ ਨਾ ਇਦਾਂ ਹੀ ਘਰ ਦਾ ਆਪਣੇ ਗੁਜ਼ਾਰਾ ਕਰਦਾ ਆ। ਤੇ ਇੱਕ ਦਿਨ ਜੀ ਕੀ ਹੁੰਦਾ ਆ ਜੀ, ਉਹਨੂੰ ਬਹੁਤ ਜ਼ਿਆਦਾ ਯਾਨੀ ਖੰਘ ਛਿੜ ਪੈਂਦੀ ਆ, ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਜੀ। ਉਹ ਖਾਂਸੀ ਦੀ ਪ੍ਰੋਬਲਮ ਉਹਨੂੰ ਹੌਲੀ ਹੌਲੀ ਸ਼ੁਰੂ ਹੁੰਦੀ ਹੁੰਦੀ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਆ, ਤੇ ਯਾਨੀ ਇੰਨੀ ਹੱਦ ਤੱਕ ਵੱਧ ਜਾਂਦੀ ਆ ਤੇ ਉਹਦੀ ਫੈਮਿਲੀ ਵੀ ਉਹਨੂੰ ਕਹਿੰਦੀ ਆ ਕਿ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ ਵਾ। ਤੇ ਉਹ ਡਾਕਟਰ ਕੋਲ ਜਾਂਦਾ ਜੀ, ਡਾਕਟਰ ਉਹਨੂੰ ਟੈਸਟ ਕਰਨ ਨੂੰ ਕਹਿੰਦੇ ਆ ਕਿ ਤੁਸੀਂ ਟੈਸਟ ਕਰਵਾਓ ਆਪਣੇ। ਤੇ ਜਦੋਂ ਉਹ ਫਿਰ ਟੈਸਟ ਕਰਾਉਂਦਾ ਹੈ ਜੀ ਆਪਣੇ, ਤੇ ਜਦੋਂ ਡਾਕਟਰ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਵੀ ਬਿਲਕੁਲ ਹੋਸ਼ ਉੜ ਗਏ। ਡਾਕਟਰ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਗਲੇ ਦੇ ਵਿੱਚ ਨਾ ਇੱਕ ਕੈਂਸਰ ਬਣ ਗਿਆ ਜੀ, ਤੇ ਕਾਫੀ ਯਾਨੀ I think second stage ਦੱਸੀ ਉਹਨੇ ਕਿ ਤੁਹਾਨੂੰ ਸੈਕੰਡ ਸਟੇਜ ਆ, ਬਹੁਤ ਕ੍ਰਿਟੀਕਲ ਕੰਡੀਸ਼ਨ ਆ, ਤੇ ਇਹਨੂੰ ਥਰਡ ਸਟੇਜ ਤੇ ਜਾਂਦਿਆਂ ਟਾਈਮ ਨਹੀਂ ਲੱਗਣਾ, ਤੁਸੀਂ ਫਟਾਫਟ ਆਪਰੇਸ਼ਨ ਕਰਵਾ ਲਓ। ਤੇ ਉਹ ਵਿਚਾਰਾ ਜੀ ਘਰੋਂ ਗਰੀਬ, ਹੁਣ ਤੁਹਾਨੂੰ ਪਤਾ ਹੀ ਆ ਭੱਠੇ ਤੇ ਕੰਮ ਕਰਦਾ ਇਨਸਾਨ ਹਨਾ, ਕਿੰਨਾ ਕੁ ਵਿਚਾਰਾ ਪੈਸੇ ਵਾਲਾ ਹੋਊਗਾ। ਤੇ ਉਹ ਚਲੋ ਘਰ ਆ ਜਾਂਦਾ ਜੀ ਮਾਯੂਸ ਹੋ ਕੇ। ਘਰ ਆ ਕੇ ਉਹ ਆਪਣੀ ਸਾਰਿਆਂ ਨੂੰ ਪ੍ਰੋਬਲਮ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਡਾਕਟਰ ਨੇ ਇੱਦਾਂ ਦੱਸਿਆ ਆ। ਘਰ ਦੇ ਵੀ ਬਹੁਤ ਟੈਨਸ਼ਨ ਲੈ ਲੈਂਦੇ ਨੇ ਜੀ। ਤੇ ਫਿਰ ਵੀ ਚਲੋ ਮਨ ਬਣਾਉਂਦਾ ਕਿ ਚਲੋ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਪੈਸਿਆਂ ਦਾ ਹੱਲ ਕਰਕੇ ਆਪਰੇਸ਼ਨ ਕਰਵਾ ਲੈਂਦੇ ਹਾਂ, ਹਨਾ। ਤੇ ਉਹ ਵਿਚਾਰਾ ਜੀ ਕਾਫੀ ਯਾਨੀ ਮਦਦ ਲਈ ਇੱਧਰੋਂ ਉੱਧਰੋਂ ਹਨਾ ਦੇਖਦਾ ਵਾ, ਰਿਸ਼ਤੇਦਾਰਾਂ ਨੂੰ ਪੁੱਛਦਾ ਵਾ, ਕਿਤੇ ਨਾ ਕਿਤੋਂ ਪੈਸੇ ਦਾ ਅਰੇਂਜਮੈਂਟ ਹੋ ਜਾਵੇ ਹਨਾ, ਕਿਤੋਂ ਨਾ ਕਿਤੋਂ ਚਲੋ ਆਪਾਂ ਆਪਰੇਸ਼ਨ ਕਰਵਾ ਲਈਏ। ਤੇ ਐਂਡ ਤੇ ਜੀ ਪਰ ਉਹਦੇ ਕੋਲ ਹੱਲ ਨਹੀਂ ਹੁੰਦਾ। ਫਿਰ ਉਹ ਆਪਣੇ ਘਰਦਿਆਂ ਨੂੰ ਕਹਿੰਦਾ ਵਾ ਕਿ ਚਲੋ ਛੱਡੋ, Waheguru ਜੀ ਤੇ ਛੱਡ ਦੇਣਾ ਮੈਂ, ਕਿ ਪੈਸਿਆਂ ਦਾ ਹੱਲ ਨਹੀਂ ਹੋ ਰਿਹਾ ਹੈਗਾ ਤੇ ਹੁਣ ਆਪਾਂ ਆਪਰੇਸ਼ਨ ਵੀ ਕਿੱਥੋਂ ਕਰਾਉਣਾ, ਪਹਿਲਾਂ ਤਾਂ ਆਪਾਂ ਟੈਸਟ ਹੀ ਹਨਾ ਬਹੁਤ ਔਖੇ ਕਰਵਾਏ ਆ। ਤੇ ਫਿਰ ਵੀ ਉਹਦੇ ਜਿਹੜੇ ਬੇਟੇ ਹੁੰਦੇ ਉਹ ਕਹਿੰਦੇ ਨਹੀਂ ਪਾਪਾ ਕਿ ਆਪਾਂ ਕਰਵਾਵਾਂਗੇ ਆਪਰੇਸ਼ਨ, ਆਪਾਂ ਜਿੱਥੋਂ ਮਰਜ਼ੀ ਹੱਲ ਕਰੀਏ। ਤੇ ਚਲੋ ਜੀ ਉਹ ਹੱਲ ਵਗੈਰਾ ਕਰਦੇ ਨੇ ਵਿਚਾਰੇ, ਤੇ ਡਾਕਟਰ ਨੂੰ ਫਿਰ ਉਹ ਮਿਲਦੇ ਨੇ, ਡਾਕਟਰ ਨੂੰ ਕਹਿੰਦੇ ਨੇ ਕਿ ਤੁਸੀਂ ਤਰੀਕ ਦੇ ਦਿਓ ਜਿਹੜੀ ਦੇਣੀ ਆਪਰੇਸ਼ਨ ਦੀ, ਤੇ ਅਸੀਂ ਉਹ ਤਰੀਕ ਤੱਕ ਜਿਵੇਂ ਮਰਜ਼ੀ ਤੁਹਾਡੇ ਤੁਹਾਨੂੰ ਪੈਸੇ ਅਸੀਂ ਜਮ੍ਹਾਂ ਕਰਵਾ ਦਾਂਗੇ ਤੇ ਤੁਸੀਂ ਆਪਰੇਸ਼ਨ ਕਰੋ। ਤੇ ਡਾਕਟਰ ਇੱਕ ਤਰੀਕ ਦੇ ਦਿੰਦਾ ਉਹਨਾਂ ਨੂੰ ਕਿ ਫਲਾਨੀ ਤਰੀਕ ਨੂੰ ਤੁਹਾਡਾ ਆਪਰੇਸ਼ਨ ਆ, ਕਿ ਤੁਸੀਂ ਐਡਮਿਟ ਹੋ ਜਿਓ। ਤੇ ਜਦੋਂ ਫਿਰ ਜੀ ਐਡਮਿਟ ਹੋਣ ਤੋਂ ਯਾਨੀ ਚਾਰ ਦਿਨ ਪਹਿਲਾਂ, ਯਾਨੀ ਜਿੱਦਾਂ ਆਪਰੇਸ਼ਨ ਤੋਂ ਚਾਰ ਕੁ ਦਿਨ ਪਹਿਲਾਂ, ਤੇ ਉਹ ਜਿਹੜਾ ਭੱਠੇ ਵਾਲਾ ਸੀਗਾ ਵਿਚਾਰਾ, ਤੇ ਉਹਨੇ ਨਾ ਘਰਦਿਆਂ ਨੂੰ ਕਿਹਾ ਕਿ ਮੈਂ ਹਰਿਮੰਦਰ ਸਾਹਿਬ ਜਾਣਾ ਵਾ ਮੱਥਾ ਟੇਕਣ ਲਈ। ਤੇ ਘਰਦਿਆਂ ਨੂੰ ਵੀ ਪਤਾ ਸੀਗਾ ਕਿ ਇਹਨਾਂ ਦੀ ਬਹੁਤ ਜ਼ਿਆਦਾ ਯਾਨੀ ਪਰਮਾਤਮਾ ਤੇ ਵਿਸ਼ਵਾਸ ਹੈਗਾ ਹਨਾ। ਤੇ ਜਿਹੜਾ ਉਹ ਭੱਠੇ ਵਾਲਾ ਸੀਗਾ ਨਾ, ਉਹ Moolmantar ਦਾ ਜਾਪ ਬਹੁਤ ਕਰਦਾ ਹੁੰਦਾ ਸੀ। ਜਦੋਂ ਉਹ ਭੱਠੇ ਤੇ ਕੰਮ ਵੀ ਕਰਦਾ ਸੀ, ਉਹਨੇ ਬਸ ਕੰਮ ਕਰਦੇ ਨੇ Moolmantar ਦਾ ਜਾਪ ਕਰੀ ਜਾਣਾ। ਤੇ ਉਹ ਫਿਰ ਚਲੋ ਜੀ ਚਲਾ ਗਿਆ ਜੀ ਆਪਣੇ ਹਰਿਮੰਦਰ ਸਾਹਿਬ ਚਲਾ ਗਿਆ ਜੀ। ਚਾਰ ਦਿਨ ਪਹਿਲਾਂ ਉਹਨੇ ਟ੍ਰੇਨ ਦੀ ਟਿਕਟ ਲਈ, ਚਲੋ ਹਰਿਮੰਦਰ ਸਾਹਿਬ ਚਲਾ ਗਿਆ, ਇਸ਼ਨਾਨ ਕੀਤਾ, ਮੱਥਾ ਟੇਕਿਆ, ਤੇ ਉਹ ਨਾ ਉੱਥੇ ਪਰਿਕਰਮਾ ਦੇ ਵਿੱਚ ਹੀ ਬੈਠ ਗਿਆ ਜੀ। ਜਦੋਂ ਉਹਨੇ ਮੱਥਾ ਵਗੈਰਾ ਟੇਕ ਲਿਆ ਤੇ ਜਦੋਂ ਪਰਿਕਰਮਾ ਦੇ ਵਿੱਚ ਬੈਠਿਆ ਨਾ, ਤੇ ਉੱਥੇ ਬੈਠ ਕੇ ਉਹ Moolmantar ਦਾ ਜਾਪ ਕਰਨ ਲੱਗ ਗਿਆ। ਥੋੜੇ ਟਾਈਮ ਬਾਅਦ ਨਾ ਉਹਨੂੰ ਬਹੁਤ ਜ਼ਿਆਦਾ ਖਾਂਸੀ ਛਿੜ ਗਈ ਜੀ ਉੱਥੇ, ਇੰਨੀ ਕੁ ਯਾਨੀ ਹੱਦ ਤੱਕ ਖਾਂਸੀ ਛਿੜ ਗਈ ਨਾ, ਉਹਨੂੰ ਐ ਲੱਗਦਾ ਸੀਗਾ ਕਿ ਮੇਰੇ ਪ੍ਰਾਣ ਹੀ ਨਿਕਲ ਜਾਣੇ ਆ ਹੁਣ, ਇੰਨੀ ਜ਼ਿਆਦਾ ਉਹਨੂੰ ਦਰਦ ਹੋ ਰਹੀ ਸੀਗੀ। ਤੇ ਜਦੋਂ ਉਹਨੂੰ ਏਦਾਂ ਖਾਂਸੀ ਹੋ ਰਹੀ ਸੀ ਨਾ, ਉਹਦੇ ਗਲੇ ਦੇ ਵਿੱਚੋਂ ਇੱਕ ਨਾ ਜਿਵੇਂ ਆਪਾਂ ਕਹਿ ਲਓ ਇੱਕ ਜਿਵੇਂ ਡਾਕਟਰ ਨੇ ਦੱਸਿਆ ਸੀਗਾ ਕਿ ਜਿਵੇਂ ਉਹਦੇ ਅੰਦਰ ਕੈਂਸਰ ਆ ਹਨਾ, ਤੇ ਉਹ ਗੱਠ ਜੀ ਬਣੀ ਆ ਜੋ ਵੀ, ਉਹ ਨਾ ਖੰਘ ਨਾਲ ਬਾਹਰ ਨਿਕਲ ਕੇ ਬਾਹਰ ਆ ਜਾਂਦੀ ਆ ਜੀ, ਇੰਨੀ ਜ਼ਿਆਦਾ ਉਹਨੂੰ ਖਾਂਸੀ ਹੁੰਦੀ ਆ। ਤੇ ਜਦੋਂ ਉਹਨੂੰ ਏਦਾਂ ਉਹ ਨਿਕਲਦਾ ਵਾ, ਉਹ ਗੱਠ ਜੀ ਨਿਕਲਦੀ ਆ, ਤੇ ਉਹ ਕੀ ਕਰਦਾ ਵਾ, ਚਲੋ ਜੀ ਉਹਨੇ ਵਿਚਾਰੇ ਨੇ ਸਰੋਵਰ ਚੋਂ ਦੁਬਾਰਾ ਜਲ ਵਗੈਰਾ ਪੀਤਾ, ਸੰਭਲਿਆ ਥੋੜਾ ਜਿਹਾ ਹਨਾ। ਤੇ ਉਹਨੂੰ ਇੰਨਾ ਹੋ ਗਿਆ, ਕਹਿੰਦਾ ਕਿ ਜੇ ਮੇਰੇ ਅੱਜ ਪ੍ਰਾਣ ਨਿਕਲ ਗਏ, ਉਹਨੂੰ ਆਹ ਖੁਸ਼ੀ ਸੀਗੀ ਕਿ ਜੇ ਮੇਰੇ ਪ੍ਰਾਣ ਵੀ ਨਿਕਲੇ ਤੇ ਮੇਰੇ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਨਿਕਲਣਗੇ। ਪਰ ਚਲੋ ਰੱਬ ਦੀ ਮਿਹਰ ਨਾਲ ਏਦਾਂ ਦਾ ਕੁਝ ਨਹੀਂ ਹੋਇਆ। ਉਹ ਜਿਹੜੀ ਉਹਨੇ ਗੱਠ ਸੀਗੀ ਨਾ, ਉਹਨੇ ਇੱਕ ਲਿਫਾਫੇ ਦੇ ਵਿੱਚ ਪਾ ਲਈ।
ਤੇ ਮਾਰਨਿੰਗ ਚਲੋ ਦੁਬਾਰਾ ਉਹਨੇ ਮੱਥਾ ਵਗੈਰਾ ਟੇਕਿਆ ਤੇ ਆਪਣਾ ਵਾਪਸ ਘਰ ਆ ਗਿਆ। ਘਰ ਆ ਕੇ ਉਹਨੇ ਸਾਰੀ ਹੱਡ ਬੀਤੀ ਜੋ ਉਹਦੇ ਨਾਲ ਹੋਈ ਆਪਣੇ ਘਰਦਿਆਂ ਨੂੰ ਦੱਸੀ। ਉਹਦੇ ਘਰਦਿਆਂ ਨੂੰ ਵੀ ਬਹੁਤ ਟੈਨਸ਼ਨ ਹੋ ਗਈ ਕਿ ਹਨਾ ਕਿ ਆਪਾਂ ਹੁਣ ਦਿਖਾਈਏ ਪਹਿਲਾਂ ਫਟਾਫਟ ਕਿ ਹੋਇਆ ਕੀ ਹੈ ਇਹ। ਉਹ ਵਿਚਾਰੇ ਏਦਾਂ ਹੀ ਘਬਰਾਏ, ਉਹਨਾਂ ਨੂੰ ਡਾਕਟਰ ਕੋਲ ਲੈ ਗਏ ਤੇ ਜਦੋਂ ਡਾਕਟਰ ਨੂੰ ਉਹਨਾਂ ਨੇ ਦਿਖਾਇਆ ਕਿ ਆਹ ਦੇਖੋ ਜੀ ਗਲੇ ਚੋਂ ਆਹ ਚੀਜ਼ ਨਿਕਲੀ ਆ, ਤੇ ਡਾਕਟਰ ਵੀ ਦੇਖ ਕੇ ਹੈਰਾਨ ਹੋ ਗਿਆ। ਉਹ ਕਹਿੰਦਾ ਇਹਨਾਂ ਦੇ ਟੈਸਟ ਕਰਾਓ ਹੁਣੀ ਦੁਬਾਰਾ ਤੋਂ ਸਾਰੇ। ਜਦੋਂ ਉਹਨਾਂ ਨੇ ਦੁਬਾਰਾ ਤੋਂ ਟੈਸਟ ਕਰਾਏ ਨਾ, ਤੁਸੀਂ ਮੰਨਣਾ ਨਹੀਂ, ਉਹਨਾਂ ਦੇ ਗਲੇ ਦੇ ਵਿੱਚ ਜਿਹੜਾ ਉਹਨਾਂ ਨੇ ਡਾਕਟਰ ਨੇ ਦੱਸਿਆ ਸੀਗਾ ਕਿ ਕ੍ਰਿਟੀਕਲ ਸਟੇਜ ਆ ਕੈਂਸਰ ਦੀ, ਤੇ ਉਹ ਕਹਿੰਦੇ ਕਿ ਬਿਲਕੁਲ ਨਾਰਮਲ ਰਿਪੋਰਟਸ ਨੇ, ਕੋਈ ਕੈਂਸਰ ਨਹੀਂ ਆਇਆ ਇਹਦੇ ਵਿੱਚ। ਤੇ ਡਾਕਟਰ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਇਦਾਂ ਦੀ ਕਿਹੜੀ ਜੜੀ ਬੂਟੀ ਪੀਤੀ ਆ ਕਿ ਜਿਹਦੇ ਨਾਲ ਜਿਹੜਾ ਆਪਾਂ ਹਜੇ ਥੋੜੇ ਦਿਨ ਪਹਿਲਾਂ ਜਦੋਂ ਟੈਸਟ ਕੀਤੇ ਤੇ ਇੰਨੀ ਕ੍ਰਿਟੀਕਲ ਸਟੇਜ ਦੇ ਵਿੱਚ ਤੁਹਾਨੂੰ ਕੈਂਸਰ ਦੀ ਪ੍ਰੋਬਲਮ ਆਈ ਤੇ ਹੁਣ ਕੁਝ ਵੀ ਨਹੀਂ ਹੈਗਾ ਇਦਾਂ ਦਾ। ਤੇ ਉਹ ਫਿਰ ਭੱਠੇ ਵਾਲਾ ਕਹਿੰਦਾ ਆ ਕਿ ਇਹ ਜਿਹੜੀ ਜੜੀ ਬੂਟੀ ਆ, ਇਹ Moolmantar ਦੇ ਜਾਪ ਦੀ ਜੜੀ ਬੂਟੀ ਆ, ਜਿਹੜੀ ਮੈਂ ਹਮੇਸ਼ਾ ਤੋਂ ਆਪਣੀ ਲਾਈਫ ਦੇ ਵਿੱਚ ਆਪਣੇ ਜਦੋਂ ਮੈਂ ਚਾਹੇ ਕੰਮ ਕਰਦਾ ਵਾਂ, ਹਮੇਸ਼ਾ ਮੈਂ ਇਹਨੂੰ ਜਾਪ ਨੂੰ ਜਪਦਾ ਹੀ ਰਹਿੰਦਾ ਆ। ਤੇ ਇੰਨੀ ਜ਼ਿਆਦਾ ਪਾਵਰ ਆ ਜੀ ਇਹ ਜਾਪ ਦੇ ਵਿੱਚ। ਉਹ ਕਹਿੰਦਾ ਕਿ ਜਿਹੜਾ Moolmantar ਦਾ ਜਾਪ ਆ, ਇਹੀ ਮੇਰੀ ਜੜੀ ਬੂਟੀ ਆ ਤੇ Waheguru ਜੀ ਨੇ ਹੀ ਮੈਨੂੰ ਰੋਗ ਤੋਂ ਮੁਕਤ ਕੀਤਾ ਹੈ Moolmantar ਦੇ ਜਾਪ ਨੇ। ਦੇਖੋ ਜੀ, ਬਹੁਤ ਛੋਟਾ ਜਿਹਾ ਜਾਪ ਆ, ਕੋਈ ਇੰਨਾ ਉਹ ਹੈ ਨੀ ਗਾ ਹਨਾ ਕਿ ਤੁਹਾਨੂੰ ਇਹਦੇ ਲਈ ਘੰਟਾ ਕੱਢਣਾ ਪਵੇ। ਤੁਸੀਂ ਜੇ ਪੰਜ ਮਿੰਟ ਇੱਕ ਵਾਰੀ ਤੁਸੀਂ ਘੜੀ ਦੇ ਅਲਾਰਮ ਦੇ ਲਾ ਕੇ ਪੰਜ ਮਿੰਟ ਵੀ ਬੈਠ ਜਾਓ ਨਾ, ਪੰਜ ਮਿੰਟ ਬੈਠ ਕੇ ਲਗਾਤਾਰ ਤੁਸੀਂ ਚੌਵੀ ਘੰਟੇ ਦੀ ਦਿਹਾੜੀ ਹੁੰਦੀ ਪੂਰੀ, ਉਹਦੇ ਵਿੱਚੋਂ ਪੰਜ ਮਿੰਟ ਵੀ ਤੁਸੀਂ Moolmantar ਦਾ ਜਾਪ ਕਰ ਲਵੋ ਤੇ ਤੁਹਾਨੂੰ ਤੁਸੀਂ ਖੁਦ ਦੇਖਣਾ ਜੀ ਤੁਹਾਡੀ ਲਾਈਫ ਤੇ ਕਿੰਨਾ ਕੁ ਇਹਦਾ ਪੋਜ਼ਿਟਿਵ ਇਫੈਕਟ ਪੈਂਦਾ ਵਾ। ਤੁਹਾਡੇ ਕੰਮ ਵੀ ਬਣਦੇ ਜਾਣਗੇ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇਗੀ ਤੇ ਤੁਹਾਡੇ ਘਰ ਦੇ ਵਿੱਚ ਜੀ ਬਹੁਤ ਜ਼ਿਆਦਾ, ਯਾਨੀ ਜੇ ਤੁਹਾਨੂੰ ਲੱਗਦਾ ਹੋਊਗਾ ਕਿ ਕੰਮ ਸਾਡੇ ਵਿਗੜ ਜਾਂਦੇ ਨੇ, ਉਹ ਸਵਾਰਨੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਤੇ ਇੱਕ ਪੋਜ਼ਿਟਿਵ ਔਰਾ ਹੋ ਜਾਊਗਾ ਜੀ ਤੁਹਾਡਾ। ਤੇ ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਤੁਸੀਂ Moolmantar ਦਾ ਜਾਪ, ਮੇਰੀਆਂ ਜਿਹੜੀਆਂ ਖਾਸ ਕਰਕੇ ਸਿਸਟਰਸ ਨੇ ਘਰ ਦੇ ਵਿੱਚ, ਉਹ ਤੁਸੀਂ Moolmantar ਦਾ ਜਾਪ ਜ਼ਰੂਰ ਕਰਨਾ ਸ਼ੁਰੂ ਕਰੋ। ਤੇ ਮੈਂ ਖੁਦ ਵੀ ਜੀ ਜਦੋਂ ਘਰ ਦੇ ਵਿੱਚ ਜਿੱਦਾਂ ਮੈਂ ਕੰਮ ਵਗੈਰਾ ਕਰਦੀ ਹਾਂ ਨਾ, ਮੈਂ Moolmantar ਦਾ ਜਾਪ ਆਪਣੇ ਯਾਨੀ ਕਰਦੀ ਰਹਿੰਦੀ ਹਾਂ ਜੀ ਨਾਲ ਦੀ ਨਾਲ। ਤੇ ਯਾਨੀ ਮੈਂ ਹੈਂਕੀ ਵਗੈਰਾ ਬੰਨ੍ਹ ਲੈਂਦੀ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਮੈਂ ਆਪਣਾ ਜਾਪ ਵੀ ਕਰਦੀ ਰਹਿੰਦੀ ਹਾਂ ਨਾਲ ਦੀ ਨਾਲ। ਤੇ ਨਾਲੇ ਤਾਂ ਕੰਮ ਵਿੱਚ ਬਹੁਤ ਦਿਲ ਲੱਗਦਾ ਤੇ ਪਤਾ ਹੀ ਨਹੀਂ ਲੱਗਦਾ ਜੀ ਕੰਮ ਵੀ ਕਿਵੇਂ ਹੋ ਜਾਂਦਾ, ਨਾਲ ਦੀ ਨਾਲ ਆਪਾਂ ਜਾਪ ਕਰਦੇ ਰਹਿੰਦੇ ਹਾਂ ਹਨਾ। ਚਲੋ ਪਾਠ ਵਗੈਰਾ ਜਿਹੜਾ ਆਪਾਂ Nitnem ਉਹ ਤਾਂ ਕਰਨਾ ਹੀ ਕਰਨਾ। ਇਹ ਮੈਂ ਉਹ ਬ੍ਰਦਰ ਸਿਸਟਰ ਨੂੰ ਕਹਿ ਰਹੀ ਹਾਂ ਜਿਨ੍ਹਾਂ ਨੂੰ ਟਾਈਮ ਨਹੀਂ ਹੈਗਾ ਪਾਠ ਕਰਨ ਦਾ, ਤੇ ਤੁਸੀਂ ਜਿਹੜੇ ਜਿਨ੍ਹਾਂ ਨੂੰ ਆਹ ਹੁੰਦਾ ਵਾ ਕਿ ਅਸੀਂ Nitnem ਨਹੀਂ ਕਰ ਪਾਉਂਦੇ, ਅਸੀਂ ਤਾਂ ਪਾਠ ਹੀ ਨਹੀਂ ਕਰ ਪਾਉਂਦੇ, ਤੇ Moolmantar ਸਭ ਤੋਂ ਵਧੀਆ ਬੈਸਟ ਜਾਪ ਆ ਤੁਹਾਡੇ ਲਈ। ਤੁਹਾਨੂੰ ਇਹਦੇ ਲਈ ਸਪੈਸੀਫਿਕ ਬੈਠਣ ਦੀ ਵੀ ਲੋੜ ਨਹੀਂ, ਤੁਸੀਂ ਤੁਰਦੇ ਫਿਰਦੇ ਆਪਣਾ ਕੰਮ ਕਰਦੇ। ਜਿਹੜੇ ਮੇਰੇ ਬ੍ਰਦਰ ਆਫਿਸ ਵਿੱਚ ਕੰਮ ਕਰਦੇ ਨੇ, ਜੇ ਤੁਸੀਂ ਬੈਠ ਕੇ ਤੁਹਾਡਾ ਰਿਟਨ ਕੋਈ ਕੰਮ ਆ ਹਨਾ, ਤੁਸੀਂ ਉੱਥੇ ਬੈਠ ਕੇ ਵੀ Moolmantar ਦਾ ਜਾਪ ਕਰ ਸਕਦੇ ਹੋ ਹਨਾ। ਜੇ ਤੁਸੀਂ ਪੰਜ ਮਿੰਟ, ਅੱਜ ਤੁਸੀਂ ਪੰਜ ਮਿੰਟ ਕਰੋ, ਫਿਰ ਤੁਸੀਂ ਦਸ ਮਿੰਟ, ਫਿਰ ਪੰਦਰਾਂ ਮਿੰਟ, ਘੱਟੋ ਘੱਟ ਤੁਸੀਂ ਵੀਹ ਪੱਚੀ ਮਿੰਟ ਦਾ ਇਹਦਾ ਜਾਪ ਜ਼ਰੂਰ ਕਰਿਆ ਕਰੋ ਦਿਹਾੜੀ 'ਚ। ਆਪਣੇ ਬੱਚਿਆਂ ਨੂੰ ਵੀ ਸਿਖਾਓ ਜੀ। ਤੇ ਜਿਹੜੀਆਂ ਮੇਰੀਆਂ ਸਿਸਟਰਸ ਪੜ੍ਹੀਆਂ ਲਿਖੀਆਂ ਨਹੀਂ ਹੈਗੀਆਂ, ਜਿਨ੍ਹਾਂ ਨੂੰ ਇਹ ਹੁੰਦਾ ਕਿ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਅਸੀਂ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰ ਸਕਦੇ ਹਨਾ, ਤੇ ਉਹ ਮੇਰੀਆਂ ਸਿਸਟਰ ਲਈ ਤੇ ਸਭ ਤੋਂ ਬੈਸਟ ਵਾ ਜੀ ਕਿ ਤੁਸੀਂ Moolmantar ਦਾ ਜਾਪ ਆਪਣੇ ਕਿਸੇ ਵੀ ਘਰ ਦੇ ਫੈਮਿਲੀ ਮੈਂਬਰ ਤੋਂ ਇੱਕ ਵਾਰੀ ਤੁਸੀਂ ਸਿੱਖ ਲਓ ਜੀ ਤੇ ਤੁਸੀਂ ਨਿਰੰਤਰ ਇਹਦਾ ਜਾਪ ਕਰਨਾ ਸ਼ੁਰੂ ਕਰੋ। ਓਕੇ ਜੀ, ਤੇ ਹੋਪ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਇਹ ਵੀਡੀਓ ਆ ਵਧੀਆ ਲੱਗੀ ਹੋਊਗੀ। ਤੇ ਜੇ ਮੇਰੇ ਵਧੀਆ ਲੱਗੀ ਆ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਵੀ ਤੁਹਾਡੇ ਕੋਲ ਪਹੁੰਚ ਜਾਣ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ, ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।